ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਗੁਰ ਕੀ ਬਾਣੀ ਸੁਣਤ ਨਿਹਾਲ, ਬਿਨਸ ਗਏ ਵਿਖਿਆ ਜੰਜਾਲ। ਇਹ ਪਵਿੱਤਰ ਸਤਿਗੁਰ ਦੀ ਗੁਰਬਾਣੀ ਸੁੱਖ ਸਿੱਖ ਦਾ ਲੋਕ ਤੇ ਪਰਲੋਕ ਦੋਏ ਸੁਹੇਲੇ ਕਰਦੀ ਆ। ਹਰ ਸਾਲ ਯਤਨਸ਼ੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਜਿੰਨੇ ਵੀ ਕਰਮਚਾਰੀ ਆ, ਉਹਨਾਂ ਨੂੰ ਮੈਂ ਅੱਗੇ ਵੀ ਬੇਨਤੀ ਕਰਦਾ ਸੀ ਤੇ ਹਰ ਸਾਲ ਘੱਟੋ ਘੱਟ ਇੱਕ ਨਹੀਂ ਤਾਂ ਦੋ ਅਖੰਡ ਪਾਠ ਜ਼ਰੂਰ ਇੱਥੇ ਸਰਬੱਤ ਦੇ ਭਲੇ ਦੇ ਕਰਵਾਇਆ ਕਰਨ, ਸਤਿਗੁਰੂ ਜੀ ਸੁਮੱਤ ਵੀ ਬਖਸ਼ਿਸ਼ ਕਰਨ। ਪਰ ਚਲੋ, ਆਹ ਸਮਾਂ 2 ਮਹੀਨੇ ਹੋ ਗਏ ਸੀ, ਇਦਾਂ ਹੀ ਚੱਲਦਾ ਗਿਆ, ਚੱਲਦਾ ਗਿਆ। ਅੱਜ ਸਾਰੇ ਸਮੁੱਚੇ ਸਟਾਫ ਨੇ ਇਕੱਤਰ ਹੋ ਕੇ ਸ਼੍ਰੀ ਅਖੰਡ ਪਾਠ ਸਾਹਿਬ ਪਰਸੋਂ ਪ੍ਰਾਰੰਭ ਕਰਵਾਏ ਸੀ, ਅੱਜ ਸਮਾਪਤੀ ਹੋਈ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਕਿ ਸਤਿਗੁਰੂ ਜੀ ਸਾਰਿਆਂ ਪਰਿਵਾਰਾਂ 'ਚ, ਸਾਰੇ ਸਿੱਖ ਪੰਥ ਦੇ ਵਿੱਚ ਸ਼ਾਂਤੀ ਵਰਤਾਵੇ, ਸਾਰਿਆਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਅਸੀਸ, ਨਾਮ ਦੀ ਦਾਤ ਬਖਸ਼ਿਸ਼ ਕਰਨ। ਸੋ ਇਹ ਅੱਜ ਸਾਰੇ ਸਟਾਫ ਵੱਲੋਂ ਪੰਥ ਦੀ ਚੜ੍ਹਦੀ ਕਲਾ ਲਈ ਇਹ ਅੱਜ ਅਖੰਡ ਪਾਠਾਂ ਦੀ ਸਾਰੇ ਹੀ ਇੱਕ ਸੁਰਤਾ ਦੇ ਵਿੱਚ ਆਉਣ, ਤਾਂ ਕਿ ਪੰਥ ਦੇ ਜਿਹੜੇ ਉਲਝੇ ਮਸਲੇ, ਬਹੁਤ ਪੇਚੀਦਾ ਮਸਲੇ ਆ, ਉਹ ਸਾਰੇ ਸਤਿਗੁਰੂ ਜੀ ਆਪ। ਮੈਂ ਬੋਲ ਕਬੋਲ ਬੋਲਦਾ ਚੰਗਾ ਨਹੀਂ ਲੱਗਦਾ, ਪਰ ਇੱਕ ਗੱਲ ਆਪਣੇ ਹਿਰਦੇ 'ਚ ਰੱਖ ਲੈਣੀ ਚਾਹੀਦੀ ਆ, ਜਿਹੜੀ ਹੈ ਨਾ ਜਨਤਾ ਇਹ ਸਭ ਜਾਣਦੀ ਆ। ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ੍ਹ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਵੀ ਵਾਰੀ ਆ ਜਾਂਦੀ ਹੈ। ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ, ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਵੱਡੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ, ਮੈਂ ਤਿੱਖੇ ਸ਼ਬਦਾਂ 'ਚ ਨਹੀਂ ਬੋਲਣਾ ਚਾਹੁੰਦਾ, ਉਹ ਬੋਲਣੇ ਨਹੀਂ ਚਾਹੀਦੇ। ਮੈਂ ਹਾਲ ਦੀ ਘੜੀ ਤੇ ਇਹੋ ਹੀ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਲੱਗਦਾ ਕਿ ਇਲੈਕਸ਼ਨ ਸਟੰਟ ਹੈਗਾ ਤੇ ਜਿਹੜੀ ਇਹ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੈਗੀ?
ਚਲੋ, ਇਲੈਕਸ਼ਨ ਸਟੰਟ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ। ਧਰਮ ਤੋਂ ਕਹਿਣ ਤੋਂ ਭਾਵ ਵੀ ਇਦਾਂ ਦੇ ਬੋਲ ਕਬੋਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੋਲਕ ਕਮੇਟੀ ਕਹਿ ਰਹੇ ਆ ਤੇ ਇਹਦੇ ਕਿੱਡੇ ਵੱਡੇ ਕਾਰਜ ਆ, ਇਹ ਵੀ ਇਹਨਾਂ ਨੂੰ ਨਿਗਾਹ ਮਾਰ ਲੈਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੁੱਧ ਜੋ ਚੀਫ ਮਿਨਿਸਟਰ ਭਗਵੰਤ ਮਾਨ ਨੇ ਬਿਆਨ ਦਿੱਤਾ ਹੈ, ਬੜਾ ਹੀ ਦੁਖਦਾਈ ਹੈ ਤੇ ਸਮਝ ਨਹੀਂ ਆਉਂਦੀ ਕਿ ਉਹਦੇ ਕਿਸ ਤਰ੍ਹਾਂ ਦੇ ਵਿਚਾਰ ਆ ਤੇ ਕਿਸ ਤਰ੍ਹਾਂ ਦੇ ਸੰਸਕਾਰ ਆ, ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜਾ ਬਜਟ ਜਿਹੜਾ ਨਾ ਜਲੰਧਰ ਕਾਰਪੋਰੇਸ਼ਨ ਨਾਲੋਂ ਵੀ ਵੱਡਾ ਨੀਗਾ। ਜਲੰਧਰ ਕਾਰਪੋਰੇਸ਼ਨ ਜਿੰਨਾ ਵੱਡਾ ਬਜਟ ਲਾ ਲਓ, ਉਹਦੇ ਵਿੱਚ 85 ਦੇ ਕਰੀਬ ਸਕੂਲ ਚਲਾਉਂਦੀ ਹੈ, ਉਹਦੇ ਵਿੱਚ ਨਾਲ ਹੀ ਦੂਜੇ ਇੰਜੀਨੀਅਰਿੰਗ ਕਾਲਜ ਚਲਾਉਂਦੀ ਹੈ 14 ਦੇ ਕਰੀਬ, ਇੱਦਾਂ ਹੀ ਦੋ ਯੂਨੀਵਰਸਿਟੀਆਂ ਚਲਾਉਂਦੀ ਹੈ, 250 ਗੁਰਦੁਆਰਾ ਸਾਹਿਬ ਦੇ ਸੇਵਾ ਸੰਭਾਲ ਦਾ ਪ੍ਰਬੰਧ ਕਰਦੀ ਹੈ। ਤੇ ਜੇ ਮੇਰੇ ਕਹਿਣ ਦਾ ਭਾਵ ਐਜੂਕੇਸ਼ਨ ਤੇ ਹੈਲਥ ਦੀ ਦੋ ਯੂਨੀਵਰਸਿਟੀਆਂ ਤੇ ਉਹਦਾ ਪ੍ਰਬੰਧ ਵੀ ਜਿਹੜਾ ਸ਼੍ਰੋਮਣੀ ਕਮੇਟੀ ਕੋਲ ਹੈ। ਤੇ ਪਰ ਜਿਸ ਤਰ੍ਹਾਂ ਦਾ ਵਿਚਾਰ ਜਿਹੜੇ ਆ ਭਗਵੰਤ ਮਾਨ ਨੇ ਦਿੱਤੀ ਹੈ, ਮੈਂ ਤਾਂ ਇਹ ਕਹਿੰਦਾ ਕਿ ਸਿੱਖ ਕੋਈ ਵੀ ਜਿਹੜਾ ਨਿਤਨੇਮ ਕਰਦਾ, ਰੱਬ ਦਾ ਨਾਮ ਲੈਂਦਾ, ਪਰਮੇਸ਼ਰ ਨੂੰ ਯਾਦ ਕਰਦਾ, ਉਹ ਇਦਾਂ ਦੇ ਬਿਆਨ ਨਹੀਂ ਦੇ ਸਕਦਾ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਆ ਤੇ ਇਹਦੇ ਵਿੱਚ ਬੜੇ ਵੱਡੇ ਕਾਰਜ, ਜੇ ਕਿਸੇ ਨੂੰ ਭਾਵੇਂ ਹੜ੍ਹ ਆ ਜਾਏ, ਭਾਵੇਂ ਤੂਫਾਨ ਆ ਜਾਏ, ਭਾਵੇਂ ਕਰੋਨਾ ਆਇਆ ਸੀ, ਬੜੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਨੇ ਜੋ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਦਸਵੰਧ ਕਰਦੀ ਹੈ ਉਹਦੇ ਸੰਬੰਧੀ ਜਿਹੜੀਆਂ ਦਿੱਤੀਆਂ ਤੇ ਉਹ ਮਦਦ ਕੀਤੀ ਹੈ ਲੋੜਵੰਦਾਂ ਦੀ, ਲੰਗਰ ਲਾਏ ਆ। ਤੇ ਪਰ ਮੈਂ ਕਹਿੰਦਾ ਕਿ ਇਹਨੂੰ ਪਤਾ ਨਹੀਂ ਕਿਉਂ ਨਹੀਂ, ਮੈਂ ਇਹਨੂੰ ਇਹ ਦੁਬਾਰਾ ਕਹਿੰਦਾ ਕਿ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਉਹ ਸਿੱਖਾਂ ਦੇ ਘਰ ਜਨਮ ਲਿਆ ਕਿ ਨਹੀਂ ਲਿਆ।
ਮਾਫੀ ਮੰਗਣ ਦੀ ਐਲਾਨ ਕਰ।
ਤੇ ਮੈਂ ਕਹਿੰਦਾ ਮਾਫੀ ਮੰਗਣੀ ਚਾਹੀਦੀ ਹੈ ਇਹਦੇ ਤੇ, ਤੇ ਦੂਜੇ ਇਦਾਂ ਦੇ ਬਿਆਨ ਦੇਣੇ ਨਹੀਂ ਚਾਹੀਦੇ ਜਿਹੜਾ ਕੌਮ ਨੂੰ, ਧਰਮ ਨੂੰ ਨੁਕਸਾਨ ਕਰਦੇ ਹੋਣ। ਮੈਨੂੰ ਮੈਂ ਆ ਵੀ ਮੈਂ ਫਿਰ ਦੁਬਾਰਾ ਕਹਿੰਦਾ, ਉਹਨੂੰ ਇਹ ਸੋਚਣਾ ਚਾਹੀਦਾ ਕਿ ਉਹਦੇ ਵਿੱਚ ਸਿੱਖੀ ਵਾਲੇ ਸੰਸਕਾਰ ਹੈਗੇ, ਸਿੱਖੀ ਜੀਵਨ ਹੈਗਾ, ਨਿਤਨੇਮ ਹੈਗਾ। ਜੇ ਤਾਂ ਨਿਤਨੇਮ ਹੋਏਗਾ ਫਿਰ ਤਾਂ ਉਹ ਕਦੀ ਇਦਾਂ ਦੇ ਬਿਆਨ ਨਹੀਂ ਦੇਗਾ। ਪਰਮਾਤਮਾ ਕਰੇ ਅਕਾਲ ਪੁਰਖ ਇਦਾਂ ਦੇ ਜਿਹੜੇ ਬੰਦੇ ਚਲੋ ਪਰਮਾਤਮਾ ਨੇ ਬਿਠਾ ਦਿੱਤੇ ਆ, ਪਰ ਇਹ ਬੜਾ ਮੰਦਭਾਗਾ ਵੀ ਹੈ ਤੇ ਦੁਖਦਾਈ ਵੀ।